ਐਤਕੀਂ ਹੜ੍ਹਾਂ ਦੇ ਤੇ ਮੋਟਰ ਦੇ ਥੱਲੇ ਆ ਗਿਆ ਸੀ ਟਰੈਕਟਰ ਸੋਨਾਲੀਕਾ ਬਾਈ ਜੀ 60। ਤੁਸੀਂ ਵੀਡੀਓ ਦੇਖੀ ਹੋਣੀ ਆ ਵੀ ਸੋਨਾਲੀਕਾ 60 ਟਰੈਕਟਰ ਹੜ੍ਹਾਂ ਦੇ ਕਾਰਨ ਬਾਈ ਜੀ ਆ ਗਿਆ ਸੀ ਥੱਲੇ ਤੇ ਉਹਦਾ ਕੁਛ ਕੰਮ ਮੰਤਰੀ ਸਾਹਿਬ ਨੇ ਕਰ ਆਇਆ ਸੀ ਤੇ ਬਾਕੀ ਕੁਛ ਖਰਚਾ ਵੀਰਾਂ ਵੱਲੋਂ ਵੀ ਲਾਇਆ ਗਿਆ। ਜਿਹੜਾ ਟਰੈਕਟਰ ਟੁੱਟ ਚੁੱਕਾ ਸੀ, ਭੱਜ ਚੁੱਕਾ ਸੀ ਨਾ, ਰਲ ਮਿਲ ਕੇ ਸਹਿਯੋਗ ਦਿੱਤਾ ਜੀ ਲਾਲਜੀਤ ਭੁੱਲਰ ਸਾਹਿਬ ਨੇ। ਤੇ ਬਾਕੀ ਆਪਾਂ ਖਲੋ ਜਾਓ ਸਾਹਿਬ ਜੀ, ਅਫਸਰੋ, 2 ਮਿੰਟ ਜੀ, 2 ਮਿੰਟ ਮਹਾਰਾਜ। ਆਹ ਵੀਰ ਕਿਸਾਨ ਭਰਾ ਵਾ ਜੀ, ਕੀ ਪੁੱਛਦੇ ਹਾਲਾਤ ਆ। ਵੇਖੋ, ਇਹੋ ਜਿਹੇ ਏਡੇ ਏਡੇ ਖਾਲ ਪਾਉਣੇ ਪੈਂਦੇ ਆ ਤੇ ਪਾਣੀ ਪਤਾ ਨਹੀਂ ਕਿੱਧਰੋਂ ਆਉਂਦਾ। ਹੋਰ ਜੀ ਅਫਸਰੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੋ ਕਿਵੇਂ ਆ? ਮੈਨੂੰ ਤਾਂ ਲੱਗਦਾ ਕਣਕਾਂ ਤੁਹਾਡੀਆਂ ਪੱਕ ਚੁੱਕੀਆਂ, ਜਿਵੇਂ ਸਿੱਟੇ ਤੇ ਵੀ ਆ ਗਈਆਂ।
ਲੱਗਦਾ ਕਣਕ ਕੰਬਾਈਨ ਫਿਰਾਣੀ ਪੈਣੀ ਛੇਤੀ ਹੀ।
ਮਸ਼ੀਨਾਂ ਵਾਲਿਆਂ ਨੂੰ ਆਰਡਰ ਕਰਨਾ ਪੈਣਾ ਹੈ ਨਾ।
ਯਾਰ ਪੰਗਾ ਲੈ ਲਿਆ ਨਾ।
ਠੇਕੇ ਵੀ ਲਈ ਹੋਈ ਜ਼ਮੀਨ?
ਨਾ ਛੱਡਣ ਜੋਗੇ ਤੇ ਨਾ ਹੁਣ ਪਾਲਣ ਜੋਗੇ। ਠੇਕੇ ਤੇ ਨਹੀਂ, ਕੋਈ ਤੇ ਆਪਣੀ ਤੁਹਾਨੂੰ ਪਤਾ ਸਾਹਮਣੇ ਪਾਣੀ ਪੂਣੀ ਰੁੜ੍ਹ ਗਿਆ ਸੀ ਤੇ ਆ ਸ਼ਿੰਗਾਰ ਵੀਰ ਦੀ ਆ ਸਭਰਾਵਾਂ ਵਾਲੇ ਦੀ।
ਅੱਛਾ, ਸ਼ਿੰਗਾਰ।
ਉਹ ਕਹਿੰਦਾ, ਵੀਰ ਕਹਿੰਦਾ, ਯਾਰ ਚੱਲ ਕੋਈ ਗੱਲ ਨਹੀਂ ਵੀ ਮੇਰੇ ਵਾਲੀ ਪੈਲੀ ਬੀਜ ਲਾ।
ਅੱਛਾ, ਬੀਜ।
ਤੇ ਆਪਣੀ ਆ ਹੀ ਚੱਲ ਉਹ ਕੋ ਆਪਾਂ ਵੀ 10 ਕੁ ਕਿੱਲੇ ਆਪਾਂ ਪੱਧਰ ਪੁੱਧਰ ਕਰਕੇ ਕੋਲੋਂ ਖਰਚਾ ਕੀਤਾ ਜਿੱਦਾਂ ਵੀ ਹੈਗਾ ਸੀ, ਕੋ ਗਾਵਾਂ ਗੂਵਾਂ ਵੇਚੀਆਂ।
ਆ ਜਿਹੜੀ ਅੱਛਾ।
ਤੇ ਉਹ ਸੋਨਾਲੀਕਾ ਟਰੈਕਟਰ ਇੱਥੇ ਆਪਣਾ
ਦੱਬਿਆ, ਤੁਹਾਡਾ ਟਰੈਕਟਰ ਨੱਪਿਆ ਗਿਆ ਸੀ, ਹੈ ਨਾ?
ਸੀ ਨਾ, ਉਦੋਂ ਬੰਨ੍ਹਿਆ ਸੀ, ਬੇੜੀ ਤੇ ਆ ਗਈ, ਉਹ ਲੈਂਟਰ ਡਿੱਗ ਪਿਆ ਸੀ।
ਅੱਛਾ, ਤੁਸੀਂ ਇਹ ਵੀਰ ਉਹੀ ਆ ਜੀ ਜਿਹੜਾ ਬੇੜੀ ਤੇ ਆਪਣਾ ਟਰੈਕਟਰ ਬੰਨ੍ਹ ਕੇ ਗਿਆ ਸੀ। ਤੇ ਕਿੰਨਾ ਕੁ ਪਾਣੀ ਸੀ ਐਤਕੀਂ ਦੋਸਤਾ ਇੱਥੇ?
ਮੈਂ ਕਹਿੰਦਾ ਪੁੱਛੋ ਨਾ, ਰਿਕਾਰਡ ਟੁੱਟੇ ਹੋਇਆ, ਬੁਰਾ ਹਾਲ ਸੀ।
ਬਿਲਕੁਲ ਜੀ। ਤੇ ਉਹ ਉੱਥੋਂ ਜ਼ਮੀਨ ਵੀ ਦੱਸ ਦੇ, ਦਰਿਆ ਬਣ ਗਿਆ ਤੁਹਾਡੀ ਪੈਲੀ ਜੀ ਤਾਂ।
ਉਹ ਦਰਿਆ ਬਣ ਗਿਆ। ਅੱਛਾ। ਆਹ ਵੀ ਹੁਣ ਔਖਾ ਹੋ ਗਿਆ। ਵੇਖੋ ਤੁਸੀਂ ਉਹ ਕਣਕ ਵੇਖੀ ਕੀ ਬਣਿਆ ਪਿਆ। ਹੁਣ ਤੇਲ ਫੂਕ ਕੇ ਇੰਜਣ ਆ, ਬੋਰ ਆ ਦੋ ਹਨਾ, ਬੋਰ ਤੇਲ ਪਾ ਕੇ ਤੇਲ ਫੂਕੀ ਦਾ ਰੋਜ਼ ਦਾ ਲਾ ਲਓ ਵੀ 1200 ਦਾ ਡੀਜ਼ਲ ਖਾ ਜਾਂਦਾ।
ਟਰੈਕਟਰ ਆ, ਇੰਜਣ। ਇੰਜਣ।
1200 ਦਾ ਰੋਜ਼ ਦਾ ਡੀਜ਼ਲ ਖਾਂਦਾ ਤੇ ਇੱਕ ਕਿੱਲਾ ਨਹੀਂ ਭਰਦਾ ਉਹਦੇ ਨਾਲ।
ਇੱਕ ਕਿੱਲਾ ਨਹੀਂ ਭਰਦਾ।
ਤੇ ਮੈਨੂੰ ਲੱਗਦਾ ਹੁਣ ਹਜੇ ਤੇ ਯਾਰ ਠੰਡਾ ਮੌਸਮ ਆ, ਕੋਈ ਗੱਲ ਨਹੀਂ ਆ। ਹੁਣ ਦੋ ਪਾਣੀ ਅਸੀਂ ਵੀ ਲਾ ਤੇ ਉਹ ਸਾਰੀ ਨੂੰ ਤੁਸੀਂ ਵੇਖ ਹੀ ਲਿਆ ਕੀ ਹਾਲ ਬਣਿਆ ਪਿਆ।
ਅੱਛਾ, ਇਸ ਕਣਕ ਨੂੰ।
ਡਾਈ ਡੂਈ ਵੀ ਬੜਾ ਕੁਛ ਪਾਇਆ ਸੀ ਪਹਿਲਾਂ ਤੇ ਯੂਰੀਆ ਵੀ ਸੁੱਟੀ ਜਾਂਦੇ ਆ, ਕਿਸੇ ਕੋਈ ਗੱਲ ਹੀ ਨਹੀਂ ਬਣਦੀ। ਤੇ ਹੁਣ ਕਦੇ ਆਖੀਦਾ ਉਹ ਕੁਛ ਤੇ ਆਪਾਂ ਉਹ ਛੱਡਤੀ, ਹੁਣ ਉਹ ਵੇਖਿਆ ਨਾ ਛਿੱਟਾ ਕੱਢਤਾ।
ਬੀਜੀ ਬਿਜਾਈ।
ਉਹ ਛੱਡਤੀ ਆ।
ਕਿੰਨੇ ਕਿੱਲੇ ਕਣਕ ਉਹ?
ਹੁਣ ਭਰੀ ਆ, ਹੁਣ ਖਾਦ ਪਾਉਣ ਡਏ ਆ।
ਉਹ ਕਿੰਨੇ ਕਿੱਲੇ ਕਣਕ ਆ ਜਿਹੜੀ ਬੀਜੀ ਬਿਜਾਈ ਛੱਡਤੀ ਆ?
ਵੀ ਕਰੀਬ 4-5 ਕਿੱਲੇ ਆਪਾਂ ਛੱਡਤੀ ਆ।
ਜਿਹੜੀ ਬੀਜੀ ਖਰਚਾ ਕਰਕੇ ਡਾਈ ਪਾ ਕੇ।
ਖਰਚਾ ਹੁਣ ਹੈ ਨਹੀਂ, ਹੁਣ ਕਿੱਥੋਂ ਪਾਲਾਂਗੇ?
ਗਾਂਹ ਨਹੀਂ ਪੂੰਜੀ ਲੱਗਦੀ ਦੀਦੀ ਹੈ ਨਾ, ਵੀ ਖਰਚੇ ਜ਼ਿਆਦੇ ਆ ਰਹੇ ਆ ਭਰਨ ਭਰਾਉਣ ਤੇ। ਤੇ ਠੇਕਾ
ਬਾਕੀ ਆਪਾਂ ਨੂੰ ਕੋਈ ਸਹੂਲਤ ਕਿਸੇ ਬੰਦੇ ਨੂੰ ਮਿਲੀ ਨਹੀਂ ਹੈਗੀ। ਹਾਂ। ਫਿਰ ਜਿੰਨਾ ਜੋਗਾ ਹੈਗਾ, ਕੋਈ ਗਾਵਾਂ ਗੂਵਾਂ ਵੇਚੀਆਂ, ਉਹ ਵੀ ਚੱਲ ਲੋਨ ਤੇ ਚੱਲ ਜਿੱਦਾਂ।
ਤੇ ਇੱਥੇ ਘਰ ਵੀ ਤੁਹਾਡਾ ਬਰਾਂਡਾ ਬਰੂੰਡਾ ਸੀ ਜਿਹੜਾ?
ਹਾਂਜੀ, ਬਣਿਆ ਸੀ।
ਮੋਟਰ ਕਿਹੜੀ ਸਾਈਡ ਸੀ?
ਇਹੀ ਆ ਸਾਹਮਣੇ ਆ।
ਇੱਥੇ ਸੀ ਬੰਬੀ ਤੁਹਾਡੀ ਹੈ ਨਾ ਮੋਟਰ, ਜਿੱਥੇ ਟਰੈਕਟਰ ਡਿੱਗਾ ਸੀ ਹੈ ਨਾ? ਅੱਛਾ, ਰੇਤਾ ਪੈ ਗਈ ਇੱਥੇ।
ਇੱਟਾਂ ਉੱਟਾਂ ਇਕੱਠੀਆਂ ਕੀਤੀਆਂ, ਉਹ ਥੱਲੇ ਪਿਆ ਲੈ।
ਤੇ ਤੁਹਾਡਾ ਫੋਨ ਨੰਬਰ ਕੀ ਹੈ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ?
ਮੇਰਾ ਫੋਨ ਨੰਬਰ 9876965370।
ਤੇ ਇਸ ਵੀਰ ਨਾਲ ਤੁਸੀਂ ਸੰਪਰਕ ਕਰਕੇ ਜੇ ਹਾਲ ਚਾਲ ਜਾਣਨਾ ਵੀਰ ਦਾ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਇੱਕ ਵੀਰ ਆਂਦਾ ਵੀ ਵੀਡੀਓ ਵੀ ਪਾਈ ਸੀ ਅੱਗੇ ਆਪਾਂ, ਚਲੋ ਭਰਾ ਦੀ ਵੱਧ ਤੋਂ ਵੱਧ ਚਲੋ ਸਹਿਯੋਗ ਦਿੰਦੇ, ਕਿਉਂਕਿ ਆਹ ਵੇਖੋ ਤੁਸੀਂ ਇਹਨਾਂ ਕਣਕਾਂ ਕਰਕੇ ਕਹਿੰਦੇ ਵੀ ਚੱਲ ਕਿਤੇ ਮਿੱਟੀ ਮੁੱਟੀ ਪੈ ਜਾਂਦੀ, ਚਲੋ ਵੀਰ ਦੀ ਕਿਤੇ ਮਦਦ ਹੋ ਜਾਂਦੀ ਤੇ ਚਲੋ ਆਪਦਾ ਚਲੋ ਸੱਜਾ ਖੱਬਾ ਕਰਕੇ ਚਲੋ ਪੈਲੀਆਂ ਚੱਲ ਜਾਂਦੀਆਂ ਇਹਨਾਂ ਦੀਆਂ।
ਚਲੋ ਤੁਸੀਂ ਵੀ ਮਿਹਨਤ ਕੀਤੀ, ਵੀਡੀਓ ਬਣਾਈ, ਚੱਲ ਤੁਸੀਂ ਬੜੀ ਸੇਵਾ ਨਿਭਾਈ ਉਹ ਤਾਂ।
ਨਹੀਂ ਨਹੀਂ, ਸਾਰੇ ਭਰਾਵਾਂ ਦੇ।
ਬਾਕੀ ਠੀਕ ਆ, ਚਲ ਕੋਸ਼ਿਸ਼ ਤੁਸੀਂ ਕੀਤੀ, ਪਰ ਕਿਸੇ ਨੇ ਸਾਥ ਨਹੀਂ ਦਿੱਤਾ, ਨਾ ਸਰਕਾਰਾਂ ਨੇ ਨਾ ਕਿੱਦਾਂ ਵੀ। ਚੱਲ ਯਾਰ ਹਰੇਕ ਦੀ ਆਪਾਂ ਕਹਿੰਦੇ ਨਹੀਂ ਹਰੇਕ ਨੂੰ ਵੀ ਹਨਾ, ਮਿਹਨਤ ਦੀ ਕਮਾਈ ਹੁੰਦੀ ਆ, ਰੁਪਈਆ ਰੁਪਈਆ ਬੜੀ ਮਿਹਨਤ ਨਾਲ ਕਮਾਉਂਦੇ ਆ ਹਰੇਕ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤੇ ਚਲੋ ਕੋਈ ਗੱਲ ਨਹੀਂ।
ਤੇ ਜਿਹੜੇ ਪਾਣੀ ਪੂਣੀ ਦੇ ਵਿੱਚ ਠੇਕਾ, ਜਿਵੇਂ ਹੁਣ ਪਾਣੀ ਖਲੋਤਾ ਤੁਹਾਡੀ ਪੈਲੀ ਦੇ ਵਿੱਚ, ਉਹ ਮੱਛੀ ਤੁਸੀਂ ਵਿੱਚ ਠੇਕਾ ਠੂਕਾ?
ਬਾਕੀ ਤਾਂ ਹਾਂਜੀ, ਉਹ ਵੇਖੋ ਜੀ ਠੀਕ ਆ, ਹੁਣ ਪੈਲੀ ਇੱਥੇ ਠੇਕੇਦਾਰਾਂ ਦੇ ਬੰਦੇ ਆਉਂਦੇ ਆ ਵੀ ਉਹ ਮੱਛੀ ਮੁੱਛੀ ਫੜਨ।
ਅੱਛਾ।
ਮੈਂ ਤੇ ਡੱਕਦਾ ਰਿਹਾ, ਉਹ ਕਹਿੰਦੇ ਨਾ ਜੀ ਸਾਡੀ ਮੱਛੀ ਆ, ਪਾਣੀ ਸਾਡਾ।
ਹਾਂ,
ਮੈਂ ਕਿਹਾ ਪਾਣੀ ਤੁਹਾਡਾ ਤਾਂ ਪਾਣੀ ਬੰਦ ਕਰੋ, ਠੀਕ ਹੈ ਨਾ, ਤੇ ਸਾਡੀ ਪੈਲੀ ਕੀ ਕਰਦਾ, ਠੀਕ ਹੈ ਨਾ।
ਆਹੋ ਵੀ ਪੈਲੀ ਤਾਂ ਸਾਡੀ ਜੀ ਜਾਨ।
ਹੁਣ ਅਸੀਂ ਲਿਮਟਾਂ ਬਣਾਈਆਂ ਪਊ, ਅਸੀਂ ਕਿੱਥੋਂ ਤਾਰਨੀਆਂ, ਲਿਮਟਾਂ ਟੁੱਟ ਗਈਆਂ ਸਾਡੀਆਂ।
ਬਿਲਕੁਲ ਜੀ, ਆਹੋ ਜੇ ਇਸ ਤਰ੍ਹਾਂ ਦਰਿਆ ਵਗਦੇ ਰਹੇ।
ਬੈਂਕ ਵਾਲੇ ਤੰਗ ਕਰਦੇ ਆ। ਮੈਂ ਕਿਹਾ ਸਾਡੀਆਂ ਲਿਮਟਾਂ ਤਾਰੋ, ਨਹੀਂ ਤੇ ਫਿਰ ਜੇ ਉਹ ਚਲੋ ਠੀਕ ਆ, ਆਪਾਂ ਤੇ ਯਾਰ ਕੀ ਕਦੇ ਫੜੀ ਫੁੜੀ ਤੇ ਹੈ ਨਹੀਂ ਮੱਛੀ। ਤੇ ਚਲੋ ਜੇ ਕੋਈ ਦਿੰਦੇ, ਅਸੀਂ ਕਿਸੇ ਪਿੰਡ ਦੁਕਾਨਾਂ ਹੈ, ਕਿਸੇ ਨਾਲ ਗੱਲ ਕਰਕੇ ਆਪਦੀ ਚੱਲ ਜ਼ਮੀਨ ਆ, ਪਾਣੀ ਆ, ਕਿਸੇ ਨੂੰ ਅਸੀਂ ਠੇਕੇ 'ਤੇ ਦੇ ਦਾਂਗੇ, ਅਸੀਂ ਆਪ ਦੇ ਦਈਏ, ਸਾਡਾ ਚੱਲ ਖਰਚਾ ਪਾਣੀ ਚੱਲੀ ਹੈ ਨਾ।
ਆਹੋ ਵੀ ਬਿਲਕੁਲ ਜੀ ਬਿਲਕੁਲ, ਕੁਝ ਹੋਰ ਮੱਛੀ ਪਾ ਸਕਦਾ ਬੰਦਾ।
ਤੇ ਹਾਂ, ਤੇ ਜੇ ਉਹ ਗਾਵਾਂ ਗੂਵਾਂ ਅਸੀਂ ਪਿੱਛੇ ਚੱਲ ਦੁੱਧੋਂ ਵੀ ਸਾਰੀਆਂ ਉਹ ਭੱਜ ਗਈਆਂ, ਨੁਕਸਾਨ ਕਾਫੀ, ਤੂੜਾ ਪੱਠਾ ਡੱਕਾ ਹੈ ਨਹੀਂ ਸੀ, ਤੇ ਉਹ ਵੀ ਛੁੱਟੀ ਹੋ ਗਈ।
ਹੂੰ।
ਚੱਲ ਜਿਹੜੀਆਂ ਸੂਣ ਵਾਲੀਆਂ ਗੱਭਣਾਂ ਸੀ, ਉਹ ਚੱਲ ਵੇਚ ਵੇਚ ਕੇ ਕੁਛ ਆਪਾਂ ਤੇਲ ਲਿਆਂਦਾ, ਪੈਲੀਆਂ ਪੱਧਰ ਕੀਤੀਆਂ, ਔਖੇ ਸੌਖੇ ਹੋ ਕੇ ਬੀਜੀ ਬਿਜਾਈ ਬਜੂਈ ਕੀਤੀ ਆ।
ਹਾਂਜੀ। ਹੂੰ।
ਤੇ ਹੁਣ ਕੁਛ ਉਹ ਇੱਕ ਗਾਂ ਹੋਰ ਵੇਚੀ ਸੀ, ਤੇ ਚਲੋ ਔਖੇ ਸੌਖੇ ਕਰਨ ਡੇ ਆਪਾਂ ਟਾਈਮ ਪਾਸ ਜਿੱਦਾਂ ਵੀ ਹੈ ਨਾ।
ਹੂੰ। ਬਿਲਕੁਲ ਜੀ। ਇਹ ਆ ਜੀ ਅਮਨਦੀਪ ਸਿੰਘ ਘੁੰਮਣ ਸਾਹਿਬ ਵੀਰ ਆ, ਵੇਖ ਸਕਦੇ ਆ ਤੁਸੀਂ, ਬੜੀ ਤਕੜੀ ਮਿਹਨਤ ਕਰਦਾ ਬਾਈ ਜੀ।
ਤੇ
ਤੇ ਵੀਰ ਦਾ ਨੰਬਰ ਤੁਹਾਨੂੰ ਵਿੱਚ ਕਰਤਾ ਤੇ ਉੱਥੇ ਬਾਈ ਜੀ ਜੋ ਵੀ ਤੁਸੀਂ ਸੰਪਰਕ ਕਰਨਾ ਭਰਾ ਦੇ ਨਾਲ ਕਰ ਸਕਦੇ ਆ। ਚਲੋ ਜੇ ਕੋਈ ਥੋੜਾ ਬਹੁਤ ਭਰਾ ਦਾ ਸਹਿਯੋਗ ਦੇ ਸਕਦਾ ਤਾਂ ਕਰੇ ਬਈ, ਤੇਲ ਪਾਣੀ ਦਾ ਖਰਚਾ ਨਿਕਲ ਜਾਣਾ।
ਹਾਂਜੀ ਹਾਂਜੀ, ਚੱਲ ਇਹ ਆ ਹੁਣ ਬੀਜੀ ਆ, ਤੇ ਅਸੀਂ ਤੇ ਚਲ ਜਿਹੜਾ ਘਰੇ ਕਣਕ ਖਾਣ ਨੂੰ ਰੱਖੀ ਸੀ, ਉਹ ਵੀ ਡਰਮ ਡਰਮ ਉਹ ਵੀ ਕੁਛ ਪਾਤਾ ਸੀ ਬੋਲਣ ਨਾਲੋਂ।
ਹੂੰ। ਹੂੰ। ਅੱਛਾ,
ਤੇ ਚੱਲ ਇਹ ਆ ਚੱਲ ਨੇਪਰੇ ਚੜ੍ਹ ਜੇ ਕਿਸੇ ਤਰੀਕੇ ਨਾਲ।
ਕੋਈ ਨੀ ਕੋਈ ਨੀ, ਮਹਾਰਾਜ ਸੱਚੇ ਪਾਤਸ਼ਾਹ ਕਰੂ।
ਹਾਂ,
ਵੇਖੋ ਵੀਰ ਦਾ ਮਨ ਜਿਹਾ ਕਿਵੇਂ ਬੰਦਾ ਗੱਲ ਕਰਦਾ ਕਰਦਾ ਦੋਸਤੋ ਬੰਦੇ ਦਾ ਮਨ ਭਰ ਜਾਂਦਾ ਨਾ, ਇਹ ਵੀਰ ਦਾ ਮਨ ਭਰ ਆਇਆ, ਕਿਉਂਕਿ ਗੱਲ ਕੁਛ ਨਹੀਂ, ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੂਗਾ, ਕੋਈ ਗੱਲ ਨਹੀਂ ਦੋਸਤਾ। ਬੜੇ ਬੰਦੇ ਤੇ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਨੇ, ਸੱਚੇ ਪਾਤਸ਼ਾਹ ਸਹਿਯੋਗ ਵਾਹਿਗੁਰੂ ਜੀ ਦੇਵੇ ਤੇ ਚਲੋ ਚੜ੍ਹਦੀ ਕਲਾ ਰਹਿੰਦੀ ਹੈ। ਤੇ ਵੀਰ ਦਾ ਵੱਧ ਤੋਂ ਵੱਧ ਤੁਸੀਂ ਜੇ ਕੋਈ ਵੀਰ।
ਬਾਕੀ ਆਪਾਂ ਤੇ ਚਲੋ ਸੋਚਿਆ ਵੇਖੋ ਯਾਰ ਆਪਣੇ ਕੱਲਿਆਂ ਤੇ ਨਹੀਂ ਸੰਕਟ ਆਇਆ ਹਨਾ।
ਹੂੰ।
ਚੱਲ ਉਦੋਂ ਤੇ ਬੜਾ ਮਨ ਤੇ ਬੜੀ ਬੀਤੀ ਯਾਰ, ਇੰਨਾ ਨੁਕਸਾਨ ਹੋ ਗਿਆ, ਇੰਨੀ ਮਿਹਨਤ ਨਾਲ ਹਨਾ ਕਈ ਕਈ ਕੁਛ ਬਣਾਇਆ ਕੀਤਾ। ਤੇ ਆਪਾਂ ਹੁਣ ਪਿੱਛੇ ਵੇਖਿਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦਾ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਨਾਲ ਕੀ ਕੁਛ ਬਣ ਗਿਆ, ਹਨਾ।
ਹਾਂ, ਵੇਖ ਲਓ, ਸਰਬੰਸੀ ਹਿਸਾਬ ਨਾਲ।
ਹਾਂਜੀ, ਹਾਂਜੀ, ਤੇ
ਤਾਂਹੀਓਂ ਆਂਹਦੇ ਪੁੱਤਰ ਸਰਬੰਸ ਦਾ ਨਹੀਂ।
ਤੇ ਵੇਖੋ, ਜੇ ਉਹਨਾਂ ਨਾਲ ਇੰਨਾ ਤੇ ਅਸੀਂ ਤੇ ਚੀਜ਼ ਵੀ ਕੀ ਆ, ਹਨਾ।
ਚਲੋ ਕੋਈ ਨਹੀਂ।
ਤੇ ਬਾਕੀ ਮੈਂ ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮਿਲਿਆ, ਠੀਕ ਹੈ, ਤੇ ਉਹਨਾਂ ਦੇ ਪੰਜਾਬ ਦੇ ਬਾਰੇ, ਉਹਨਾਂ ਦੇ ਵੀ ਦਿਲਾਂ ਵਿੱਚ ਦੁੱਖ ਵੀ ਹੈਗਾ ਪੰਜਾਬ ਬਾਰੇ, ਠੀਕ ਆ।
ਹਾਂ, ਚਲੋ ਕੋਈ ਨਹੀਂ, ਉਹ ਵੀ ਸਜਾ।
ਹਾਂ, ਬਾਕੀ ਮੈਂ ਕਈ ਚੱਲ ਸਰਕਾਰਾਂ ਵੇਖੀਆਂ, ਪਿੱਛੇ ਅਕਾਲੀ ਕਾਂਗਰਸੀ ਆਏ, ਕੋਈ ਨਹੀਂ ਭਈ ਆਮ ਪਾਰਟੀ ਵਾਲੇ
ਆ ਵੀ ਕਹੇ ਨੇ ਜਿਵੇਂ ਪਹਿਲੋਂ ਗੇੜੇ ਮਾਰਦੇ ਰਹਿੰਦੇ ਸੀ, ਇੰਨੇ ਪਏ
ਮਾਰਦੇ ਯਾਰ, ਆ ਵੀ ਹੜ੍ਹ ਆਇਆ ਸੀ, ਬੰਨਾਂ ਤੇ ਗੱਡੀਆਂ
ਆਹੋ, ਅਕਾਲੀਆਂ ਦੀਆਂ ਰਾਜ, ਅਕਾਲੀ ਵੀ ਆਈ ਤੁਰੇ ਫਿਰਦੇ ਸੀ ਤੇ ਕਾਂਗਰਸੀ ਵੀ ਤੁਰੇ ਫਿਰਦੇ ਸੀ। ਤੇ ਦੇ ਕੇ ਗਏ ਕਿਸੇ ਨੂੰ ਕੱਖ ਕਿ ਨਹੀਂ?
ਵੇਖੋ ਬੰਨ੍ਹ ਦਾ ਕੀ ਹਾਲ ਹੋਇਆ ਪਿਆ, ਉਹ ਸੜਕ ਡਿੱਗੀ ਪਈ, ਡਿੱਗੀ ਜਾਂਦੀ, ਤੋੜੇ ਲਾਏ ਆ ਨਾ।
ਆਹੋ, ਆਹੋ।
ਮੁੜ ਕੇ ਕਿਸੇ ਨੇ ਬਾਤ ਨਹੀਂ ਲਾਈ ਕਿਸੇ ਨੇ।
ਆਹੋ, ਵੀ ਇਹ ਬੰਨ੍ਹ ਬੁੰਨ ਦਾ ਚਲੋ ਕੋਈ ਪੱਕਾ ਕੀਤਾ ਜਾਵੇ, ਹੁਣ ਹੀ ਪਕਿਆਈ ਕੀਤੀ ਜਾਵੇ ਤੇ ਵਧੀਆ ਵਾ, ਬਾਅਦ ਵਿੱਚ ਨਾ ਹੋ। ਬਹੁਤ ਵਧੀਆ ਵੀਰ ਜੀ, ਆਜੋ ਤੁਹਾਨੂੰ ਵਿਖਾਉਣੇ ਆ। ਕੋਈ ਗੱਲ ਨਹੀਂ, ਪਾ ਖਾਦ, ਕੋਈ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਕਰੂ ਕਿਰਪਾ। ਵੀਰ ਨੇ ਨੰਬਰ ਕਿੰਨਾ ਹੈ ਨਾ ਫਿਰ ਵਿੱਚ ਦੱਸ ਦੇ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤੇਰੇ ਨਾਲ।
9876965370।
ਬਾਈ ਜੀ, ਇਹ ਨੰਬਰ ਆ ਭਰਾ ਦਾ। ਵੇਖੋ ਬਾਈ ਜੀ, ਇਸ ਤਰ੍ਹਾਂ ਹੁੰਦੀਆਂ ਗੱਲਾਂ, ਜਿਹੜੇ ਹੜ੍ਹਾਂ ਨੇ ਐਤਕੀਂ ਬਾਈ ਜੀ ਜਕਾਰੇ ਬਰਬਾਦੀ ਕੀਤੀ ਆ ਜੀ। ਇੰਨਾ ਹਿਸਾਬ ਨਾਲ ਜਕਰਾਟ ਪਾ ਛੱਡਿਆ ਬਾਈ ਜੀ ਪਾਣੀ ਨੇ, ਦਿਨ ਰਾਤ ਇੰਨੀ ਤੇਜ਼ ਪਾਣੀ, ਛਾਂ ਛਾਂ ਦੀ ਆਵਾਜ਼ ਆਉਂਦੀ ਰਹੀ ਹਿਸਾਬ ਨਾਲ ਮਹੀਨਾ ਡੇਢ। ਤੇ ਕਿਸਾਨਾਂ ਨੇ ਬਾਈ ਜਿਹੜੇ ਹੈ ਨਾ, ਇੱਧਰ ਦੇ ਕਿਸਾਨ ਤਗੜੇ ਹੋ ਕੇ ਮਾਲ ਡੰਗਰ ਹੀ ਭਾਈ ਜੀ ਲੋਕਾਂ ਨੇ ਕੱਢੇ। ਤੇ ਆਜੋ ਤੁਹਾਨੂੰ ਆਪਣੀ ਜਿਹੜੀ ਕਿਸ਼ਤੀ ਤੱਕ ਲੈ ਚੱਲਦੇ ਆਂ ਜੀ, ਜਿਹੜੀ ਕਿਸ਼ਤੀ ਤੇ ਆਪਾਂ ਚੜ੍ਹ ਕੇ ਆਏ ਆਂ। ਤੇ ਆਜੋ ਨਾਲ ਨਾਲ ਤੁਹਾਨੂੰ ਜਿਹੜੀ ਵੀਰ ਦੇ ਕਣਕ ਬੀਜੀ ਆ ਜੀ ਜਿਹੜੀ, ਉਹ ਵੀ ਤੁਹਾਨੂੰ ਵਿਖਾਉਣੇ ਆ ਵੀ ਚਲੋ ਆਹ ਜ਼ਮੀਨ ਕੁਛ ਚਲੋ ਸੋਹਣੀ ਆ, ਚਲੋ ਬਚੀ ਵੀ ਹੈਗਾ, ਚਲੋ ਆਪਦਾ ਖੇਚਲ ਬੜੀ ਪਰ ਭਰਨੀ ਪੈਣੀ ਆ, ਪਾਣੀ ਤੋਂ ਬਿਨਾਂ ਨਹੀਂ ਹੱਲ ਕੋਈ, ਪਾਣੀ ਵੀ ਜ਼ਿਆਦੇ ਲੱਗਣੇ ਆ। ਇਹ ਬਾਈ ਜੀ ਰੇਤਾ, ਰੇਤਾ ਨਾ ਜਿਹੜੀ ਰੇਤਾ ਆ ਵੇਖੋ ਹੁਣ ਵਿੱਚੇ ਬੀਜੀ ਬਿਜਾਈ ਕਣਕ ਛੱਡਤੀ ਆ ਭਰਾ ਨੇ, ਆਂਹਦਾ ਵੀ ਚਲੋ ਬੀਜੀ ਬਿਜਾਈ ਕਣਕ ਛੱਡਤੀ ਆ ਭਰਾਓ। ਆ ਵੇਖੋ ਤੁਹਾਨੂੰ ਕਣਕਾਂ ਵਿਖਾਉਣੇ ਆ ਜਿਹੜੀਆਂ ਬਿਲਕੁਲ ਬੀਜੀਆਂ ਬਿਜਾਈਆਂ ਕਣਕਾਂ ਛੱਡ ਦਿੱਤੀਆਂ ਵੀ ਕਿਵੇਂ ਖਰਚਾ ਕਰਾਂਗੇ, ਡੇਲੀ ਭਰਾਂਗੇ ਕਿ ਕਿੱਦਾਂ। ਰੇਤਲੀ ਪੈਲੀ ਦਾ ਹਿਸਾਬ ਨਾਲ ਰੋਜ਼ ਹੀ ਭਰਨੀ ਪੈਂਦੀ ਆ, ਹਰ ਰੋਜ਼ ਪਾਣੀ ਲੱਗੇ ਤੇ ਫਿਰ ਜਾ ਕੇ ਬਾਈ ਜੀ ਗੱਲ ਸਿਰੇ ਲੱਗਦੀ ਆ ਵਿਚਾਰਿਆਂ ਦਾ। ਆਪਣੇ ਪਟਿਆਲੇ ਵਾਲੇ ਘੱਗਰ ਦਰਿਆ ਦੇ ਨੇ ਵੀ ਬੜਾ ਨੁਕਸਾਨ ਕੀਤਾ ਉੱਧਰ ਐਤਕੀਂ, ਉਹਨਾਂ ਤੇ ਵੀ ਬਾਈ ਜੀ ਬੜੀ ਭਾਰੀ ਕਰੋਪੀ ਰਹੀ ਆ ਰੋਪੜ ਵਾਲੇ ਭਰਾਵਾਂ ਤੇ।
ਓਹੋ, ਆਹ ਵੇਖੋ ਕਰਾਂ ਤੁਹਾਨੂੰ ਵਿਖਾਉਣੇ ਆ ਵੀ ਕਿਵੇਂ ਲੋਕ ਵੀ ਵਿੱਚੇ ਨਾਰੀਅਲ ਤਸਵੀਰਾਂ ਜਿਹੜੀਆਂ ਸੁੱਟ ਦਿੰਦੇ ਨੇ, ਇਹ ਕੰਮ ਨਾ ਕਰਿਆ ਕਰਨ। ਨਾਰੀਅਲ ਵੀ ਬਾਈ ਜੀ ਬੜੇ ਰੁੜ੍ਹ ਰੁੜ੍ਹ ਕੇ ਆਉਂਦੇ ਆ। ਆਹ ਵੇਖੋ, ਆਹ ਕਣਕ ਨੂੰ ਤਾਂ ਮਿੱਤਰੋ ਅੱਜ ਹੀ ਸਿੱਟਾ ਪੈ ਚੁੱਕਾ। ਆਹ ਵੇਖੋ, ਤੁਹਾਨੂੰ ਕਣਕ ਵਿਖਾਉਣਾ, ਵੀਡੀਓ ਸ਼ੇਅਰ ਜ਼ਰੂਰ ਕਰਨੀ ਜੇ, ਕਿਉਂਕਿ ਪਤਾ ਲੱਗ ਸਕੇ ਬਾਈ ਜੀ ਜਿਹੜੀਆਂ ਪਾਰ ਜ਼ਮੀਨਾਂ ਵਾ, ਕੀ ਠੇਕੇ ਜਿਹੜੇ ਲੋਕ ਕਈ ਕਿੰਨੇ ਕਿੰਨੇ ਠੇਕੇ ਮੰਗ ਲੈਂਦੇ ਨੇ, ਵੀ ਕੀ ਲੋਕ ਠੇਕਾ ਦਊ ਬੰਦਾ ਇਹਦਾ ਇਹਨਾਂ ਪੈਲੀਆਂ ਤੇ, ਹਨਾ। ਜੇ ਆਖੇ ਇੱਕ ਉਦਾਹਰਨ ਦੇ ਤੌਰ ਤੇ ਗੱਲ ਕਰਦੇ ਆਂ ਵੀ ਜੇ ਕਿਤੇ ਇਹੋ ਜਿਹੀ ਜ਼ਮੀਨ ਬੰਦੇ ਨੂੰ ਵੱਜ ਜੇ ਤੇ ਠੇਕਾ ਚੱਲ ਜੇ ਕਿਤੇ 50, 55, 60 ਹਜ਼ਾਰ ਦੇ ਲਗਭਗ, ਤੇ ਆਹ ਜਿਹੜੀ ਕਣਕ ਨੂੰ ਅੱਜ ਛਿੱਟਾ ਪੈ ਗਿਆ ਵਾ, ਇਹ ਕਣਕ ਭਾਵੇਂ ਅੱਜ ਵੱਢ ਲਓ ਭਾਈ ਜੀ। ਆਹ ਵੇਖ ਲਓ ਕੀ ਹਾਲਾਤ ਨੇ, ਕੀ ਕਮਾਈ ਕਰੂ ਬੰਦਾ, ਹਨਾ। ਆਹ ਵੇਖੋ, ਆਹ ਸਿੱਟੇ ਪੈ ਚੁੱਕੇ ਆ ਕਣਕਾਂ ਦੇ। ਆਹ ਵੇਖੋ ਕਰਾਂ ਨੇੜਿਓਂ ਤੁਹਾਨੂੰ ਦਿਖਾ ਰਹੇ ਆਂ ਵੀ ਆਹ ਵੇਖੋ ਜਿਹੜੇ ਕਣਕਾਂ ਦੇ ਸਿੱਟੇ ਬਿਲਕੁਲ ਬਣ ਚੁੱਕੇ ਆ। ਤੇ ਕਣਕ ਬਾਈ ਜੀ ਮਾਲਵੇ ਵਾਲੇ ਜਿਹੜੇ ਨਾਭੇ ਵਾਲਿਓ, ਆਹ ਵੇਖੋ ਕਰਾਂ ਕਣਕਾਂ ਪੱਕ ਗਈਆਂ, ਮਸ਼ੀਨਾਂ ਨੂੰ ਤੇਲ ਤੂਲ ਲਾ ਲਓ, ਕਟਰਾਂ ਨੂੰ, ਮਾਝੇ ਦੀਆਂ ਕਣਕਾਂ ਵੱਢਣ ਲਈ ਤਿਆਰ ਰਹੋ। ਜਿਹੜੀਆਂ ਆਹ ਵੇਖੋ ਕੀ ਬੰਦਾ ਕਮਾਈ ਕਰੂ। ਕਹਿਣ ਤੋਂ ਭਾਵ ਵੀ ਇਹਨਾਂ ਲੋਕਾਂ ਦੇ ਬੁਰੇ ਹਾਲਾਤ ਨੇ ਦੋਸਤੋ। ਇਹਨਾਂ ਦੀਆਂ ਭਾਅ ਦੀਆਂ ਕਣਕਾਂ ਅੱਜ ਤੋਂ ਹੀ ਸਮਝ ਲਓ ਵੱਢੀਆਂ ਗਈਆਂ, ਵੱਢਿਆਂ ਵਾਲਾ ਹਿਸਾਬ ਹੀ ਆ, ਕਿਉਂਕਿ ਆਹ ਬੀਜੀ ਬਿਜਾਈਆਂ ਖਰਚੇ ਕਰਕੇ ਨਾ ਕਿੰਨੇ ਕਿੰਨੇ ਸਾਰੇ ਖਰਚੇ ਬਾਈ ਜੀ, ਦਵਾਈਆਂ ਵੀ ਪੈ ਗਈਆਂ ਸੀ ਤੇ ਖਾਦਾਂ ਵੀ ਪੈ ਗਈਆਂ ਸੀ, ਸਾਰੀਆਂ ਇਹ ਛੱਡ ਦਿੱਤੀਆਂ ਬੀਜੀਆਂ ਬਿਜਾਈਆਂ। ਤੇ ਦੂਸਰੀ ਗੱਲ ਬਾਈ ਜੀ, ਇੱਕ ਗੱਲ ਪਹਿਲੋਂ ਜਿਹੜੇ ਖਰਚੇ ਪਹਿਲੋਂ ਵੀ ਝੋਨਿਆਂ ਤੇ ਕੀਤੇ ਸੀ ਨਾ ਇਹਨਾਂ ਨੇ, ਇਹਨਾਂ ਦੇ ਝੋਨੇ ਵੀ ਮਾਰੇ ਗਏ ਸੀ ਦਰਿਆ ਦੇ ਵਿੱਚ, ਜਿਹੜੇ ਤੁਹਾਨੂੰ ਪਤਾ ਹੀ ਵੀ ਕਿੰਨੀਆਂ ਦਰਿਆ ਦੇ ਵਿੱਚ ਵੀ ਤੇ ਬਾਹਰ ਵੀ ਬੜੇ ਜਿਹੜੇ ਝੋਨੇ ਝਾਨੇ ਮਾਰੇ ਗਏ ਜੀ। ਬਾਕੀ ਚਲੋ ਜਥੇਬੰਦੀਆਂ ਨੇ ਵੀ ਬਹੁਤ ਸਾਥ ਦਿੱਤਾ, ਲੋਕਾਂ ਨੇ ਵੀ ਦਿੱਤਾ ਤੇ ਮੰਤਰੀ ਸਾਹਿਬ ਵੀ ਚਲੋ ਲੱਗੇ ਰਹੇ, ਹਰ ਇੱਕ ਹੀ ਬਈ ਮੰਤਰੀਆਂ ਨੇ ਗੇੜਾ ਮਾਰਿਆ, ਪਰ ਜਿਹੜਾ ਇਹਨਾਂ ਕਿਸਾਨਾਂ ਦਾ ਦਰਦ ਆ, ਇਹਨਾਂ ਕਿਸਾਨਾਂ ਦਾ ਦਰਦ ਵੀ ਜ਼ਰੂਰ ਸੁਣਨਾ ਚਾਹੀਦਾ, ਭਾਵੇਂ ਕੋਈ ਵੀ ਪਾਰਟੀ ਆਵੇ, ਕਿਉਂਕਿ ਜਦੋਂ ਵੋਟਾਂ ਦਾ ਸਮਾਂ ਆਉਂਦਾ ਹੈ ਤੇ ਹਰ ਇੱਕ ਗੇੜਾ ਮਾਰਦਾ ਹੈ ਜੀ। ਤੇ ਪਰ ਸਵਾਦ ਤਾਂ ਆਉਂਦਾ ਹੈ ਜਿਵੇਂ ਹੁਣ ਇਹਨਾਂ ਦੀਆਂ ਬਰਬਾਦ ਹੋਈਆਂ ਜ਼ਮੀਨਾਂ ਹੈ ਨਾ, ਇਹਨਾਂ ਨੂੰ ਆਣ ਕੇ ਪੁੱਛਣ, ਹਾਂ ਭਾਈ ਸਾਹਿਬ ਜੀ ਡੋਲੋ ਨਾ, ਅਸੀਂ ਤੁਹਾਡੇ ਨਾਲ ਆ ਬਾਈ ਜੀ, ਹੌਸਲਾ ਹੀ ਬਹੁਤ ਹੁੰਦਾ ਹੈ, ਕਹਿਣ ਤੋਂ ਭਾਵ ਕਿ ਨਹੀਂ। ਆਜੋ ਕਰਾਂ ਤੁਹਾਨੂੰ ਵਿਖਾਈਏ ਕਿੰਨੇ ਜਿਹੜੇ ਨਾਰੀਅਲ ਰੁੜ੍ਹ ਕੇ ਆ ਰਹੇ ਆ ਲੋਕ। ਆਹ ਵੇਖੋ ਜਿਹੜੀ ਖਾਦ ਦੀ ਬੋਰੀ ਅਜੇ ਵੀ ਇੱਕ ਮਿੱਤਰੋ ਪਾਉਣ ਵਾਲੀ ਆ।
ਠੀਕ ਆ ਜੀ। ਤੇ ਆਹ ਬਾਈ ਜੀ ਜਿਹੜਾ ਦਰਿਆ ਵਾ ਨਾ, ਇਸ ਦਰਿਆ ਨੇ ਸਾਰੀ, ਆਹ ਵੇਖੋ ਕਿੱਧਰ ਦੀ ਆ ਜਿਹੜਾ ਬਿਲਕੁਲ ਦਰਿਆ ਨਾ ਸਭਰਾ ਵਾਲੀ ਸਾਈਡ ਨੂੰ ਆ ਗਿਆ। ਆਹ ਦੇਖੋ, ਇਹ ਹਰੀਕੇ ਪੱਤਣ ਤੋਂ ਸਤਲੁਜ ਦਰਿਆ ਜਿਹਨੂੰ ਕਹਿੰਦੇ ਆ ਜੀ, ਸੱਤਾਂ ਦਰਿਆਵਾਂ ਦਾ ਹਨਾ ਮਾਲਕ, ਸਰਪੰਚ ਦਰਿਆ ਕਹਿ ਦਿੰਦੇ ਆ ਵੀ ਇਹ ਸਰਪੰਚ ਦਰਿਆ ਇਹ ਭਾਈ ਸਾਹਿਬ ਜੀ। ਆਹ ਵੇਖੋ, ਬਿਆਸ ਦਰਿਆ ਦਾ ਵੀ ਪਾਣੀ ਦੋਸਤੋ ਇਸੇ ਹੀ ਦਰਿਆ 'ਚ ਆਣ ਕੇ ਪੈਂਦਾ। ਤੇ ਆਹ ਬਾਈ ਜੀ ਲੋਮੋਜੇਨ ਆ। ਓਏ ਆਹ ਕੰਮ ਤੇ ਕਰ ਲਈਏ। ਓ ਪਾ ਲੈਣ ਦੇ ਖਾਦ। ਚੱਲਦੇ ਚੱਲਦੇ ਆ। ਠੀਕ ਆ, ਠੀਕ ਆ। ਜਾ, ਆਹ ਦੇਖੋ ਹਨਾ, ਠੀਕ ਆ ਜੀ, ਠੀਕ ਆ। ਆਹ ਵੇਖੋ ਜਿਹੜੀ ਦਵਾਈ ਖਾਦ ਵਿਚਾਰਾ ਅਜੇ ਵੀ ਪਾ ਰਿਹਾ ਵੀ ਚਲੋ ਕੋਈ ਨਾ ਕੋਈ ਚਾਰ ਮਣ ਆਵੇ। ਤੇ ਆਹ ਵੇਖ ਲਓ ਸਤਲੁਜ ਦਰਿਆ ਮਾਝੇ ਦਾ ਸਭਰਾ ਏਰੀਆ ਤੋਂ ਸਾਹਮਣੇ ਵਿਖਾ ਰਹੇ ਆ ਜੀ ਤੁਹਾਨੂੰ। ਤੇ ਆਹ ਬਾਈ ਜੀ ਕਿਸਾਨਾਂ ਦੀਆਂ ਲੋਮੋਜਿਨ ਜਿਹੜੀਆਂ ਆਂਹਦੇ ਆ ਨਾ, ਰੜਕਦੀਆਂ ਲੋਕਾਂ ਨੂੰ ਵੀ ਸਕਾਰਪੀਓ ਤੇ ਚੜ੍ਹੇ ਫਿਰਦੇ ਆ, ਇਹ ਲੋਮੋਜਿਨ ਤੇ ਚੜ੍ਹੇ ਫਿਰਦੇ ਆ ਜੀ। ਤੇ ਇਹ ਬਾਈ ਜੀ ਆਹ ਵੇਖੋ ਕੀ ਵਿਚਾਰਿਆਂ ਦੀਆਂ ਲੋਮੋਜਿਨ ਆ। ਇੱਥੇ ਆਣ ਕੇ ਪੁੱਛ ਕੇ ਵੇਖੋ ਵੀ ਗੱਡੀਆਂ ਕਿਸਾਨਾਂ ਦੀਆਂ ਤੁਹਾਨੂੰ ਰੜਕਦੀਆਂ ਲੋਕਾਂ ਨੂੰ, ਤੇ ਪਰ ਆਹ ਜਿਹੜੇ ਕੰਮ ਦਰਿਆਵਾਂ ਦੇ ਵਿੱਚ ਦੀ ਲੰਘ ਲੰਘ ਕੇ ਦੋਸਤੋ ਖਾਦਾਂ ਤੇ ਦਵਾਈਆਂ ਪਾਉਣ ਆਉਂਦੇ ਨੇ। ਜੇ ਕੋਈ ਗਰੀਬ ਲੋਮੋਜਿਨ ਕਾਰ ਮਿਹਨਤ ਕਰਕੇ ਦੋਸਤੋ ਲੈ ਲੈਂਦਾ ਵਾ ਤੇ ਬਾਈ ਜੀ ਉਹਦਾ ਕੋਈ ਗੱਲ ਕਰਨ ਦੀ ਨਹੀਂ ਵੀ ਉਹ ਕਿਸਾਨ ਗੱਡੀਆਂ ਤੇ ਚੜ੍ਹੇ ਫਿਰਦੇ ਆ। ਆਹ ਵੇਖੋ ਕਿੰਨੇ ਜਿਹੜੇ ਨਾਰੀਅਲ ਵੀ ਬਾਈ ਜੀ ਰੁੜ੍ਹ ਰੁੜ੍ਹ ਕੇ ਆ ਰਹੇ ਆ, ਆਹ ਵੇਖੋ, ਹੈਨਾ। ਤੇ ਇਹੋ ਜਿਹੇ ਪੁੱਠੇ ਬਾਬਿਆਂ ਤੋਂ ਬਚਿਆ ਕਰੋ, ਲੰਡੂ ਸਾਧਾਂ ਤੋਂ। ਲੰਡੂ ਸਾਧ ਜਿਹੜੇ ਬਾਈ ਜੀ ਪੈਸੇ ਲੈ ਕੇ ਨਾ ਨਾਰੀਅਲ ਤੇ ਚੂੜੀਆਂ ਤੇ ਬੜਾ ਕੁਛ ਸਮਾਨ ਆ ਜਿਹੜਾ ਬਾਈ ਜੀ ਵਿੱਚ ਸਟਾਉਂਦੇ ਆ ਦਰਿਆਵਾਂ ਦੇ। ਇਹੋ ਜਿਹੇ ਨਾਲੇ ਰੁਪਈਆ ਕੋਈ 10,000 ਲੈ ਲੈਂਦੇ ਆ ਤੇ ਨਾਲੇ ਨਾਰੀਅਲ ਤੇ ਚੂੜੀਆਂ ਦੇ ਪਤਾ ਨਹੀਂ ਕੀ ਪੁੱਛ ਬੋਤਲ। ਕਿਸੇ ਦਾ ਘਰ ਵਾਲਾ ਸ਼ਰਾਬ ਪੀਂਦਾ, ਕਿਸੇ ਦਾ ਘਰ ਵਾਲਾ ਚਿੱਟਾ ਪੀਂਦਾ ਵਾ। ਤੇ ਬਾਬੇ ਕਹਿ ਦਿੰਦੇ ਆ ਵੀ ਚਲੋ ਅਸੀਂ ਇਹੋ ਜਿਹਾ ਫਾਂਡਾ ਕਰਾਂਗੇ, ਨਾ ਚਿੱਟਾ ਪੀਊ, ਨਾ ਚਿੱਟਾ ਪੀਊ ਤੇ ਨਾ ਪੀਊ ਬੋਤਲ ਤੇ ਨਾ ਲਾਊ ਪੈਗ ਤੇ ਨਾ ਖਾਊ ਮੀਟ ਤੇ ਨਾ ਖਾਊ ਮੱਛੀ। ਇਹੋ ਜਿਹੇ ਬਾਬਿਆਂ ਤੋਂ ਬਚੋ। ਠੀਕ ਆ ਬਾਈ ਜੀ। ਤੇ ਤੁਸੀਂ ਦਰਿਆ ਵੇਖ ਹੀ ਲਿਆ ਤੇ ਕਣਕਾਂ ਬਾਈ ਜੀ ਵੇਖ ਹੀ ਲਈਆਂ। ਵੇਖੋ ਜਿਹੜਾ ਆਹ ਸਾਰੀ ਢਾਹ ਬਾਈ ਜੀ, ਇੱਥੋਂ ਦਰਿਆ ਨੇ ਢਾਹ ਲਾਈ ਸੀ। ਆ ਇੱਥੇ ਨਾ ਦਿਨ ਰਾਤ ਸਾਰੀਆਂ ਸੰਪਰਦਾਵਾਂ ਨੇ ਨਾ ਬਾਈ ਜੀ ਸੇਵਾ ਚੱਲਦੀ ਰਹੀ। ਆਵੇ ਇੱਥੇ ਨਾਲ ਹੀ ਅਗਲੇ ਬੰਨੇ ਆਹ ਜਿਹੜੇ ਮਰੜੇ ਆ ਨਾ, ਆਵੇ ਇੱਥੇ ਆਹ ਮਰੜੇ ਦੇ ਨੇੜੇ ਅਗਲੇ ਬੰਨੇ ਬਾਈ ਜੀ ਸੇਵਾ ਚੱਲਦੀ ਰਹੀ, ਜਿਹੜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ।